ਹਰੇ ਕ੍ਰਿਸ਼ਨਾ ਮੰਦਰ ਟਰਸਟ ਨਿਊ ਮਾਡਲ ਸਾਹਨੇਵਾਲ ਦੇ ਪ੍ਰਧਾਨ ਰਛਪਾਲ ਸਿੰਘ ਮੀਲੂ ਸਮੇਤ ਸਮੂਹ ਕਮੇਟੀ ਮੈਂਬਰਾਂ ਵੱਲੋਂ ਅਲੈਮਕੋ, ਭਾਰਤ ਸਰਕਾਰ ਅਤੇ ਰੁਦਰਾ ਆਸਰਾ ਸੈਂਟਰ ਬਠਿੰਡਾ ਦੇ ਸਹਿਯੋਗ ਨਾਲ ਜੀਕੋ ਪੈਲੇਸ, ਜੀਟੀ ਰੋਡ, ਸਾਹਨੇਵਾਲ ਵਿਖੇ ਬਜ਼ੁਰਗਾਂ ਅਤੇ ਅੰਗਹੀਣ ਵਿਅਕਤੀਆਂ ਨੂੰ ਜ਼ਰੂਰਤ ਅਨੁਸਾਰ ਸਮੱਗਰੀ ਵਿਤਰਣ ਸਮਾਰੋਹ ਕਰਵਾਇਆ ਗਿਆ। ਇਸ ਸਮਾਰੋਹ ਵਿੱਚ ਮਨਜੀਤ ਸਿੰਘ ਰਾਏ, ਰਵੀ ਸ਼ਰਮਾ, ਰੁਦਰਾ ਆਸਰਾ ਸੈਂਟਰ ਬਠਿੰਡਾ, ਮਾਥਰ ਅਲੈਮਕੋ ਚੰਡੀਗੜ੍ਹ ਤੋਂ ਇਲਾਵਾ ਭਾਰਤੀ ਜਨਤਾ ਪਾਰਟੀ ਪੰਜਾਬ ਦੇ ਕੋ ਕਨਵੀਨਰ ਕੌਰ ਸਿੰਘ ਗਰੇਵਾਲ ਅਤੇ ਭਾਰਤੀ ਜਨਤਾ ਪਾਰਟੀ ਜ਼ਿਲ੍ਹਾ ਪ੍ਰਧਾਨ ਲੁਧਿਆਣਾ ਦਿਹਾਤੀ ਦੇ ਸਾਬਕਾ ਪ੍ਰਧਾਨ ਹਰਮਿੰਦਰ ਸਿੰਘ ਸੰਗੋਵਾਲ ਵਿਸ਼ੇਸ਼ ਤੌਰ ਤੇ ਪਹੁੰਚੇ। ਇਸ ਦੌਰਾਨ ਜਾਣਕਾਰੀ ਦਿੰਦੇ ਹੋਏ ਹਰਮਿੰਦਰ ਸਿੰਘ ਸੰਗੋਵਾਲ ਤੇ ਰਛਪਾਲ ਸਿੰਘ ਨੇ ਕੀ ਕਿਹਾ, ਆਓ ਸੁਣਦੇ ਹਾਂ ਇੱਕ ਰਿਪੋਰਟ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਨਵੇਂ ਸਾਲ ਦੇ ਵਿੱਚ 2026 ਦੇ ਵਿੱਚ ਅਸੀਂ ਆਪਦੇ ਆਪ ਨੂੰ ਖੁਸ਼ਕਿਸਮਤ ਸਮਝਦੇ ਹਾਂ ਕਿ ਸਾਡੇ ਸਹਿਯੋਗ ਦੇ ਨਾਲ, ਸਾਡੀ ਮਿਹਨਤ ਦੇ ਨਾਲ, ਸਾਡੀ ਸਮੁੱਚੀ ਟੀਮ, ਕੌਰ ਸਿੰਘ ਗਰੇਵਾਲ ਚੇਅਰਮੈਨ, ਰਛਪਾਲ ਸਿੰਘ ਜੀ, ਸਾਡੇ ਕਰਨਲ ਇੰਦਰਪਾਲ ਜੀ, ਰਿੰਕੂ ਜੀ, ਸਾਰੀ ਟੀਮ ਨੇ ਮਿਹਨਤ ਕਰਕੇ ਜੋ ਫਾਰਮ ਭਰੇ ਸੀ ਸਾਡੇ ਭਰਾਵਾਂ ਦੇ, ਭੈਣਾਂ ਦੇ, ਦਿਵਿਆਂਗ ਸੈੱਲ ਵੱਲੋਂ ਜੋ ਚੇਅਰਮੈਨ ਨੇ ਇਹਨਾਂ ਨੇ ਨਾਲ ਭਰਵਾਏ ਸੀ, ਉਹਨਾਂ ਦਾ ਸਮਾਨ ਆ ਗਿਆ ਜੋ ਅਲਿਮਕੋ ਵੱਲੋਂ ਇਸ਼ੂ ਕੀਤਾ ਗਿਆ ਹੈ। ਸਾਰਿਆਂ ਦੀ ਮਿਹਨਤ ਦੇ ਸਦਕਾ ਅਸੀਂ ਵਾਹਿਗੁਰੂ ਦਾ ਸ਼ੁਕਰ ਕਰਦੇ ਹਾਂ ਵੀ ਇਹਨਾਂ ਸਾਡੇ ਭਰਾਵਾਂ ਨੂੰ ਇਹ ਸਮਾਨ ਮਿਲਿਆ। ਵੀਲ ਚੇਅਰਾਂ ਨੇ, 42 ਦੇ ਕਰੀਬ ਵੀਲ ਚੇਅਰਾਂ ਨੇ ਅਤੇ ਟਰਾਈਸਾਈਕਲ ਨੇ, ਬੈਟਰੀ ਵਾਲੇ ਟਰਾਈਸਾਈਕਲ ਨੇ ਅਤੇ ਨਾਲ ਕੰਨਾਂ ਵਾਲੀਆਂ ਮਸ਼ੀਨਾਂ ਨੇ। ਸਾਰਾ ਸਾਡੇ 100 ਤੋਂ ਉੱਪਰ ਅੱਜ ਭੈਣ ਭਰਾ ਇੱਥੇ ਬੈਠੇ ਨੇ ਜਿਨ੍ਹਾਂ ਨੂੰ ਇਹ ਸਮਾਨ ਡਿਸਟਰੀਬਿਊਟ ਕੀਤਾ ਜਾਣਾ, ਵੰਡਿਆ ਜਾਣਾ। ਇਹ ਬਹੁਤ ਵੱਡਾ ਉਪਰਾਲਾ ਸਮੁੱਚੀ ਟੀਮ ਦਾ, ਸਾਡੇ ਦਿਵਿਆਂਗ ਸੈੱਲ ਦੇ ਚੇਅਰਮੈਨ ਨੇ ਅਤੇ ਸਾਡੇ ਰਛਪਾਲ ਜੀ, ਸਾਰੀ ਟੀਮ ਦਾ ਬਹੁਤ ਵੱਡਾ ਉਪਰਾਲਾ ਜਿਹੜਾ ਇਹਨਾਂ ਭਰਾਵਾਂ ਲਈ ਇੰਨੀ ਮਿਹਨਤ ਕੀਤੀ ਅਤੇ ਅੱਜ ਇਹ ਸਮਾਨ ਇਹਨਾਂ ਨੂੰ ਵੰਡ ਰਹੇ ਹਾਂ। ਅਸੀਂ ਸਾਰਿਆਂ ਨੂੰ ਇਹੀ ਅਪੀਲ ਕਰਦੇ ਹਾਂ ਵੀ ਜੇ ਕੋਈ ਇਹਨਾਂ ਨਾਮ ਦੇ ਵਿੱਚੋਂ ਰਹਿ ਵੀ ਗਿਆ, ਉਹਨੂੰ ਵੀ ਸ਼ਾਮ ਤੱਕ ਇੱਥੇ ਸਾਡੇ ਬੈਠੇ ਨੇ ਜਨਰਲ ਸਕੱਤਰ ਸਾਹਿਬ ਰਛਪਾਲ ਜੀ, ਉਹਨਾਂ ਨੂੰ ਦੇ ਕੇ ਭੇਜਾਂਗੇ, ਨਹੀਂ ਤਾਂ ਘਰੇ ਜਾ ਕੇ ਦੇ ਕੇ ਆਵਾਂਗੇ। ਜੇ ਕੋਈ ਰਹਿ ਗਿਆ ਜਿਹਦਾ ਨਾਮ ਲਿਖਿਆ ਹੋਇਆ ਸੀ, ਸਮਾਨ ਆ ਗਿਆ ਸੀ, ਉਹਨੂੰ ਅਸੀਂ ਘਰ ਤੱਕ ਪਹੁੰਚਦਾ ਕਰਾਵਾਂਗੇ। ਇਹ ਨਹੀਂ ਹੈਗਾ ਵੀ ਉਹ ਅੱਜ ਰਹਿ ਗਿਆ ਤਾਂ ਨਹੀਂ ਮਿਲੂਗਾ।
ਸਰ, ਅਗਰ ਕੋਈ ਬਿਨਾਂ ਨਾਮ ਦੇ ਵੀ ਕੋਈ ਆਂਦਾ ਤਾਂ
ਉਹਦਾ ਜਿਹੜਾ ਬਿਨਾਂ ਨਾਮ ਤੋਂ ਆਊਗਾ, ਅਸੀਂ ਬੈਠ ਕੇ ਉਹਦਾ ਫਾਰਮ ਭਰਾਂਗੇ, ਭੇਜਾਂਗੇ। ਸਾਡੇ ਰੁਦਰਾ ਜਿਹੜੀ ਫਾਊਂਡੇਸ਼ਨ ਆ, ਉਹ ਤੇ ਅਲਿਮਕੋ ਵੱਲੋਂ ਪਾਸ ਹੋ ਕੇ ਆਉਂਦਾ ਅਤੇ ਸਾਡੇ ਸ੍ਰੀ ਹਰੀ ਕ੍ਰਿਸ਼ਨਾ ਟਰਸਟ ਵਿੱਚ, ਮੰਦਿਰ ਵਿੱਚ ਅਸੀਂ ਦੁਬਾਰਾ ਫੇਰ ਪ੍ਰੋਗਰਾਮ ਰੱਖਾਂਗੇ, ਫਿਰ ਵੰਡ ਦਾਂਗੇ ਦੁਬਾਰਾ। ਅੱਜ ਭੇਜਾਂਗੇ, ਇੱਕ ਮਹੀਨੇ ਦਾ ਪ੍ਰੋਸੈਸ ਹੁੰਦਾ, ਉਹਨੂੰ ਵੀ ਮਿਲੂ।
ਟਰੱਕ ਆਏ ਨੇ ਜੀ ਅੱਜ?
ਦੋ ਟਰੱਕ ਆਏ ਨੇ ਭਰ ਕੇ, ਦੋ ਟਰੱਕ ਦਾ ਸਮਾਨ ਆ ਸਾਰਾ, ਤੁਹਾਨੂੰ ਇੱਥੇ ਦਿਖਾਵਾਂਗੇ ਵੀਡੀਓ ਦੇ ਵਿੱਚ। ਤੇ 100 ਦੇ ਕਰੀਬ ਸਾਡੇ ਉਹ ਹੈਗੇ ਨੇ, 100 ਤੋਂ ਪਲੱਸ। ਬੈਟਰੀ ਵਾਲੀਆਂ ਦੋ ਆਈਆਂ ਨੇ, ਬਾਕੀ ਦੂਜੀਆਂ ਹੱਥ ਵਾਲੀਆਂ ਵੀਲਚੇਅਰਾਂ 42 ਦੇ ਕਰੀਬ ਨੇ, ਟਰਾਈਸਾਈਕਲ ਨੇ ਬੈਟਰੀ ਵਾਲੇ ਮੋਬਾਈਲ ਵੀ ਨੇ, ਫੋਲਡਿੰਗ ਵੀਲਚੇਅਰ ਨੇ, ਕੰਨਾਂ ਵਾਲੀਆਂ ਮਸ਼ੀਨਾਂ ਵੀ ਨੇ ਸਾਰਾ।
ਤੇ ਮੋਬਾਈਲ ਵੀ ਨੇ ਦੋ ਬਲਾਈਂਡ। ਸਭ ਤੋਂ ਪਹਿਲਾਂ ਤਾਂ ਧੰਨਵਾਦ ਕਰਦੇ ਹਾਂ ਅਸੀਂ ਕੇਂਦਰ ਸਰਕਾਰ ਦਾ ਤੇ ਲੋਕਲ ਐਡਮਿਨਿਸਟ੍ਰੇਸ਼ਨ ਦਾ ਤੇ ਸਭ ਤੋਂ ਵੱਡਾ ਧੰਨਵਾਦ ਰੁਦਰਾ ਆਸਰਾ ਸੈਂਟਰ ਆ, ਜਿਨ੍ਹਾਂ ਨੇ ਇਹ ਕੈਂਪ ਆਰਗੇਨਾਈਜ਼ ਕੀਤੇ। ਲਿਮਕੋ ਤੋਂ ਇਹ ਕੈਂਪ ਲਿਆ ਕੇ ਸਮਾਨ ਸਾਡੇ ਵਿੱਚ ਪਹੁੰਚਦਾ ਕਰਵਾਇਆ ਰੁਦਰਾ ਆਸਰਾ ਸੈਂਟਰ ਬਠਿੰਡਾ, ਅਤੇ ਨਾਲ ਹੀ ਸਾਡੀ ਜਿਹੜੀ ਸਮੁੱਚੀ ਟੀਮ ਹੈ, ਰਵਿੰਦਰ ਸੰਗੋਵਾਲ ਜੀ, ਸਾਡੇ ਰਿਸ਼ਪਾਲ ਜੀ ਅਤੇ ਸਾਡੇ ਕਰਨਲ ਸਾਹਿਬ ਅਤੇ ਹੋਰ ਸਾਡੇ ਕਨਵੀਨਰ ਨੇ ਦਿਵਿਆਂਗ ਸ਼ਕਤੀ ਸੈੱਲ ਦੇ ਡਾਕਟਰ ਰਜੀਵ ਜੀ, ਉਹਨਾਂ ਨੇ ਸਾਰੇ ਉੱਦਮ ਕਰਕੇ ਜਿਹੜੇ ਦਿਵਿਆਂਗ ਸਾਥੀ ਨੇ ਅਤੇ ਬਜ਼ੁਰਗ ਨੇ ਜਿਹੜੇ, ਉਹਨਾਂ ਦੇ ਲਈ ਜਿਹੜਾ ਇਹ ਸਮਾਨ ਲਿਆਉਣ ਦੀ ਜਿਹੜੀ ਇਹ ਪਰੰਪਰਾ ਚਾਲੂ ਕੀਤੀ ਆ ਕਿ ਘਰ ਤੱਕ ਪਹੁੰਚਦੇ ਕਰ ਰਹੇ ਆ, ਇਹ ਅੱਗੇ ਤੋਂ ਵੀ ਇਸੇ ਤਰ੍ਹਾਂ ਨਿਰੰਤਰ ਕੈਂਪ ਲੱਗਦੇ ਰਹਿਣਗੇ ਅਤੇ ਇਸੇ ਤਰ੍ਹਾਂ ਸੇਵਾ ਕਰਦੇ ਰਵਾਂਗੇ। ਅਤੇ ਨਵੇਂ ਸਾਲ ਦੇ ਵਿੱਚ ਮੈਨੂੰ ਲੱਗਦਾ ਦਿਵਿਆਂਗ ਸਾਥੀਆਂ ਲਈ, ਬਜ਼ੁਰਗਾਂ ਲਈ ਇਸ ਠੰਡ ਦੇ ਵਿੱਚ ਇੱਦੂ ਵੱਡੀ ਖੁਸ਼ਖਬਰੀ ਦੀ ਗੱਲ ਨਹੀਂ ਹੋਊਗੀ ਕਿ ਉਹਨਾਂ ਦਾ ਜਿਹੜਾ ਸਮਾਨ ਆ ਉਹਨਾਂ ਦੇ ਘਰ ਤੱਕ ਪਹੁੰਚ ਗਿਆ।
ਜਦੋਂ ਫਾਰਮ ਭਰੇ ਗਏ ਸੀ, ਉਦੋਂ ਬੀਜੇਪੀ ਦਾ ਤੁਸੀਂ ਜਿਹੜਾ ਨਾਮ ਲਿਆ ਸੀ ਕਿ ਪਾਰਟੀ ਵੱਲੋਂ ਫਾਰਮ ਭਰੇ ਆ, ਅੱਜ ਇਹ ਸੰਸਥਾ ਵੰਡ ਰਹੀ ਆ। ਕੀ ਕੋਈ ਹੋਰ ਸੰਸਥਾ ਵੀ ਜਿਹੜੀ ਇਸ ਤਰ੍ਹਾਂ ਸਮਾਨ ਲੈ ਸਕਦੀ ਹੈ ਕੇਂਦਰ ਸਰਕਾਰ ਤੋਂ ਜਾਂ ਸਿਰਫ ਬੀਜੇਪੀ ਵਾਲੀ ਲੈ ਸਕਦੇ ਆ?
ਦੇਖੋ ਜੀ, ਅਸੀਂ ਇੱਕ ਵਰਕਰ ਦੇ ਤੌਰ 'ਤੇ ਕੰਮ ਕਰ ਰਹੇ ਹਾਂ ਬੀਜੇਪੀ ਦੇ ਵਰਕਰ ਦੇ ਤੌਰ 'ਤੇ, ਅਤੇ ਜਿਹੜੀ ਇਹ ਸੇਵਾ ਆ, ਇਹ ਬੀਜੇਪੀ ਕਿਸੇ ਜਾਤ, ਧਰਮ ਜਾਂ ਕਿਸੇ ਵੀ ਪਾਰਟੀ ਨੂੰ ਛੱਡ ਕੇ ਖੜੇ ਇੱਕ ਕੰਮ ਇਹ ਸਿੱਧੇ ਤੌਰ 'ਤੇ ਕਰ ਰਹੀ ਹੈ।
ਕਿਹੜੇ ਕਿਹੜੇ ਵਰਕਰ?
ਜਿੰਨੇ ਲੋੜਵੰਦ ਨੇ ਉਹਨਾਂ ਦੀ ਕਿਸੇ ਨੂੰ ਪਾਰਟੀ ਦੇ ਤੌਰ 'ਤੇ ਨਹੀਂ ਦੇਖਿਆ ਜਾ ਰਿਹਾ। ਜਿਹੜੀ ਇਹ ਸੰਸਥਾ ਹੈ ਰੁਦਰਾ ਆਸਰਾ ਸੈਂਟਰ, ਇਹ ਇੱਕ ਅਲਿਮਕੋ ਦੀ ਫਰੈਂਚਾਈਜ਼ੀ ਆ, ਠੀਕ ਹੈ ਜੀ, ਉਹ ਸਰਕਾਰੀ ਸੰਸਥਾ ਆ, ਉਹਦਾ ਵੀ ਕਿਸੇ ਪਾਰਟੀ ਨਾਲ ਕੋਈ ਸੰਬੰਧ ਨਹੀਂ। ਇੱਥੇ ਕਿਸੇ ਵੀ ਪਾਰਟੀ ਨਾਲ ਨਹੀਂ ਕਿਸੇ ਨੂੰ ਦੇਖਿਆ ਗਿਆ। ਅਸੀਂ ਸੇਵਾ, ਜਿਵੇਂ ਪਿੰਡਾਂ ਦੇ ਵਿੱਚ ਮੋਦੀ ਜੀ ਕਹਿ ਰਹੇ ਨੇ ਕਿ ਤੁਸੀਂ ਪਿੰਡਾਂ ਦੇ ਵਿੱਚ ਸੇਵਾ ਕਰਨੀ ਆ, ਸਭ ਦੇ ਇਕੱਲੇ ਘਰ ਘਰ ਤੱਕ ਸੇਵਾ ਕਰਨੀ ਆ, ਇਹ ਸੇਵਾ ਦੇ ਤੌਰ 'ਤੇ ਕੈਂਪ ਲਾਏ ਗਏ ਸੀ, ਕਿਸੇ ਇੱਕ ਪਾਰਟੀ ਨੂੰ ਦੇਖ ਕੇ ਨਹੀਂ ਸੀ ਲਾਏ ਗਏ। ਹਾਂ, ਇਹਦੇ ਵਿੱਚ ਜਿਹੜੇ ਵਰਕ ਕਰ ਰਹੇ ਨੇ ਉਹ ਪਾਰਟੀ ਦੇ ਨੁਮਾਇੰਦੇ ਨੇ, ਪਰ ਇਹ ਨਹੀਂ ਕਿ ਕੋਈ ਵੀ ਨਹੀਂ ਕੈਂਪ, ਜਿਹੜਾ ਮਰਜ਼ੀ 150 ਬੰਦਾ ਇਕੱਠਾ ਕਰ ਲਵੇ, ਜਿਨ੍ਹਾਂ ਨੂੰ ਸਮਾਨ ਚਾਹੀਦਾ ਉੱਥੇ ਸਿੱਧਾ ਕੈਂਪ ਹੀ ਲੱਗ ਜਾਂਦਾ।
ਬੇਸਿਕਲੀ ਇੱਕ ਨਾ ਆਰਗੇਨਾਈਜੇਸ਼ਨ ਹੈਗੀ ਆ ਅਲਿਮਕੋ, ਉਹ ਸੈਂਟਰ ਸਰਕਾਰ ਦੇ ਡਿਪਾਰਟਮੈਂਟ ਦੇ ਨਾਲ ਮਿਲ ਕੇ ਵੱਖ-ਵੱਖ ਟਾਈਮ ਦੇ ਉੱਤੇ ਅੰਗਹੀਣਾਂ ਨੂੰ, ਜਿਹੜੇ ਆਪਾਂ ਸਪੈਸ਼ਲੀ ਏਬਲਡ ਬੰਦੇ ਕਹਿੰਦੇ ਆ, ਅੰਗਹੀਣ ਕਹਿਣਾ ਸ਼ਬਦ ਠੀਕ ਨਹੀਂ, ਇਹ ਸਪੈਸ਼ਲੀ ਏਬਲਡ ਹੁੰਦੇ ਆ, ਇਹਨਾਂ ਦੇ ਲਈ ਅਲੱਗ-ਅਲੱਗ ਸਹੂਲਤਾਂ ਮੁਹੱਈਆ ਕਰਾਉਂਦੇ ਆ। ਉਹਨਾਂ ਦਾ ਇਹ ਅਸੀਂ ਕੈਂਪ ਜੁਲਾਈ ਦੇ ਵਿੱਚ 11, 12, 13 ਜੁਲਾਈ 2025 ਦੇ ਵਿੱਚ ਇਹ ਕੈਂਪ ਲਗਾਏ ਸੀ। ਇੱਕ ਮੁੱਲਾਂਪੁਰ ਲਗਾਇਆ ਸੀ, ਸਾਹਨੇਵਾਲ ਲਗਾਇਆ ਸੀ ਅਤੇ ਇੱਕ ਗਿੱਲ ਹਲਕੇ ਦੇ ਵਿੱਚ ਅਸੀਂ ਇਹ ਕੈਂਪ ਲਗਾਏ ਸੀ। ਉਹਨਾਂ ਦੇ ਵਿੱਚ ਫਿਰ ਜਿਹੜੇ ਡਾਕਟਰਸ ਦੀ ਟੀਮ ਨੇ ਆ ਕੇ ਇਹਨਾਂ ਦਾ ਪ੍ਰੋਪਰ ਇਹਨਾਂ ਦਾ ਉਹ ਕੀਤਾ ਸੀ ਮੁਲਾਹਜ਼ਾ, ਅਤੇ ਉਸ ਤੋਂ ਬਾਅਦ ਜਿਹੜਾ ਜੋ ਜੋ ਜਿਸ ਬੰਦੇ ਨੂੰ ਰਿਕੁਆਇਰਮੈਂਟ ਸੀ, ਉਹਨਾਂ ਦੀ ਰਿਕਮੈਂਡੇਸ਼ਨ ਕਰਕੇ ਇਹ ਸੈਂਟਰ ਗੌਰਮੈਂਟ ਨੂੰ ਭੇਜਿਆ ਗਿਆ ਸੀ ਅਤੇ ਉਹ ਹੁਣ ਜਿਹੜਾ ਸਮਾਨ ਹੈ ਉਹ ਸੈਂਟਰ ਗੌਰਮੈਂਟ ਨੇ ਅਪਰੂਵ ਕਰਕੇ ਪਰਸੋਂ ਇਹਨਾਂ ਦੇ ਦੋ ਟਰੱਕਸ ਜਿਹੜੇ ਨੇ ਉਹ ਭੇਜ ਦਿੱਤੇ ਸੀ। ਉਹ ਹੁਣ ਜਿਹੜਾ ਸਮਾਨ ਹੈ ਉਹ ਅੱਜ ਵੱਖ-ਵੱਖ ਹਲਕਿਆਂ ਤੋਂ, ਜਿਵੇਂ ਮੈਂ ਜਗਰਾਉਂ ਤੋਂ ਬੰਦੇ ਜਿਹੜੇ ਆ ਜਿਨ੍ਹਾਂ ਦਾ ਅਪਰੂਵਲ ਹੋਈ ਹੈ, ਉਹਨਾਂ ਨੂੰ ਲੈ ਕੇ ਆਇਆ। ਗਿੱਲ ਹਲਕੇ ਤੋਂ ਸੰਗੋਵਾਲ ਸਾਹਿਬ ਲੈ ਕੇ ਆਏ ਨੇ, ਰਛਪਾਲ ਜੀ ਨੇ ਇੱਥੋਂ ਸਾਹਨੇਵਾਲ ਤੋਂ ਬੰਦਿਆਂ ਨੂੰ ਸੁਨੇਹੇ ਲਾਏ ਨੇ।
ਇਹਦਾ ਜਿਹੜਾ ਸਿਹਰਾ ਮੇਨ ਜਾਂਦਾ ਉਹ ਸਰਦਾਰ ਕੌਰ ਸਿੰਘ ਗਰੇਵਾਲ ਨੇ, ਜਿਹੜੇ ਅੰਗਹੀਣ ਜਿਹੜੀ ਇਹ ਆਰਗੇਨਾਈਜੇਸ਼ਨਸ ਨੇ ਉਹਨਾਂ ਦੇ ਚੇਅਰਮੈਨ ਨੇ। ਉਹਨਾਂ ਨੇ ਸਾਨੂੰ ਇਸ ਚੀਜ਼ ਦੇ ਉੱਤੇ ਗਾਈਡ ਕੀਤਾ ਸੀ ਕਿ ਤੁਸੀਂ ਸਾਡੇ ਲਈ ਇਹ ਕੰਮ ਕਰੋ, ਤੇ ਫਿਰ ਸਾਰਿਆਂ ਨੇ ਰਲ ਮਿਲ ਕੇ ਉਪਰਾਲਾ ਕੀਤਾ ਤੇ ਅੱਜ ਤੁਹਾਡੇ ਸਾਹਮਣੇ ਹੈ ਕਿ 100 ਕੁ ਬੰਦੇ ਨੂੰ ਕਰੀਬ ਅਸੀਂ ਇਹ ਜਿਹੜੀ ਸਮਾਨ ਤੁਹਾਡੇ ਸਾਹਮਣੇ ਪਿਆ, ਇਹ ਡਿਸਟਰੀਬਿਊਟ ਕਰਾਂਗੇ ਅੱਜ, ਤਾਂ ਕਿ ਇਹਨਾਂ ਦੀ ਜ਼ਿੰਦਗੀ ਜਿਹੜੀ ਆ ਉਹ ਸੁਖਾਲੀ ਹੋ ਸਕੇ।
ਅੰਦਾਜ਼ਨ ਕੀਮਤ ਕਿੰਨੇ ਕੁ ਦੀ ਹੋਊ?
ਇਹ ਜੀ ਕਈ ਚੇਅਰਸ ਤਾਂ ਹੈਗੀਆਂ ਜਿਹੜੀਆਂ 50-50 ਹਜ਼ਾਰ ਦੀਆਂ ਨੇ, ਤੇ ਇੱਕ ਅੰਦਾਜ਼ਾ ਇਹ ਕਾਫੀ ਲੱਖਾਂ ਦੇ ਵਿੱਚ ਹੀ ਹੈ ਸਮਾਨ ਇਹ ਜਿਹੜਾ ਹੈ। ਹੁਣ 50 ਦੇ ਕਰੀਬ ਤਾਂ ਚੇਅਰਸ ਹੀ ਨੇ, ਦੋ ਤਿੰਨ ਜਿਹੜੀਆਂ ਮੋਟਰਾਈਜ਼ ਚੇਅਰਸ ਨੇ ਉਹ ਮਹਿੰਗੀਆਂ ਨੇ, ਤੇ ਇਹ ਸਾਰਾ ਸਮਾਨ ਜਿਹੜਾ ਸੈਂਟਰ ਗੌਰਮੈਂਟ ਵੱਲੋਂ ਫ੍ਰੀ ਆਫ ਕਾਸਟ ਆਇਆ ਹੋਇਆ।